ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਮੈਂ ਮਨਜੀਤ ਕੌਰ ਮਾਨ, ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸੱਚੇ ਪਾਤਸ਼ਾਹ ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ ਤੇ ਉਮੀਦ ਕਰਦੀ ਹਾਂ ਤੁਸੀਂ ਠੀਕ ਹੋਵੋਗੇ ਤੇ ਵਾਹਿਗੁਰੂ ਤੁਹਾਨੂੰ ਸਦਾ ਚੜ੍ਹਦੀ ਕਲਾ 'ਚ ਰੱਖੇ। ਅੱਜ ਆਪਾਂ ਗੱਲ ਕਰਦੇ ਹਾਂ ਵੀ ਜਿੰਨਾ ਤੁਸੀਂ ਪਰਮਾਤਮਾ ਦੇ ਨੇੜੇ ਜਾਓਗੇ, ਉਨੇ ਹੀ ਦੁੱਖ ਸੁੱਥੋਂ ਦੂਰ ਜਾਣਗੇ। ਇਹ ਗੱਲਾਂ ਸੱਚ ਹੈ, ਪਰ ਤੁਸੀਂ ਥੋੜ੍ਹਾ ਜਿਹਾ ਡੋਲ ਜਾਂਦੇ ਹੋ, ਯਕੀਨ ਘੱਟ ਕਰਦੇ ਹੋ ਤੇ ਤੁਹਾਨੂੰ ਯਕੀਨ ਕਰਨਾ ਹੀ ਚਾਹੀਦਾ। ਦੇਖ, ਪਰਮਾਤਮਾ ਇੱਕ ਐਸੀ ਚੀਜ਼ ਹੈ ਵੀ ਜਿਹੜਾ ਤੁਹਾਡੇ ਦੁੱਖ ਦੂਰ ਕਰ ਸਕਦਾ, ਦੁੱਖ ਕੱਟ ਸਕਦਾ। ਹੋਰ ਦੁਨੀਆ 'ਤੇ ਕੋਈ ਐਸੀ ਸ਼ੈ ਨਹੀਂ ਹੈਗੀ ਜਿਹੜੇ ਵੀ ਤੁਹਾਡੇ ਦੁੱਖ ਕੱਟ ਦੂ। ਫੋਨ ਆਉਂਦੇ ਆ ਮੇਰੇ ਕੋਲੇ, ਬਹੁਤ ਆਉਂਦੇ ਆ। ਮੈਂ ਅਗਲੇ ਨੂੰ ਇੱਕੋ ਹੀ ਗੱਲ ਕਹਿਣੀ ਹੁੰਦੀ ਆ ਵੀ ਜਦੋਂ ਤੁਹਾਨੂੰ ਕਿਤੇ ਪਾਸੋਂ ਜਵਾਬ ਮਿਲ ਜਾਂਦਾ ਤਾਂ ਤੁਸੀਂ ਇੱਕ ਪਰਮਾਤਮਾ ਦੇ ਲੜ ਲੱਗੋ। ਅੱਜ ਵੀ ਕਿਸੇ ਭੈਣ ਦਾ ਫੋਨ ਆਇਆ ਸੀ, ਉਹ ਕਹਿੰਦੀ ਮੇਰਾ ਬੇਟਾ ਬਹੁਤ ਬਿਮਾਰ ਰਹਿੰਦਾ ਜੀ। ਕਹਿੰਦੀ ਮੈਨੂੰ ਡਾਕਟਰਾਂ ਨੇ ਚਾਰੇ ਪਾਸੋਂ ਜਵਾਬ ਦੇ ਦਿੱਤਾ ਵੀ ਤੇਰਾ ਬੇਟਾ ਠੀਕ ਨਹੀਂ ਹੁੰਦਾ। ਪਤਾ ਨਹੀਂ ਸ਼ਾਇਦ 8ਵੀਂ ਕਲਾਸ ਦਾ ਬੱਚਾ ਉਹ, ਸ਼ਾਇਦ ਪਤਾ ਨਹੀਂ 8ਵੀਂ 'ਚ ਪੜ੍ਹਦਾ ਕਿਹਾ ਉਹਨਾਂ ਨੇ, ਮੈਂ ਭੁੱਲ ਗਈ, ਪਤਾ ਨਹੀਂ 8 ਸਾਲ ਦੀ ਉਹਦੀ ਉਮਰ ਕਹੀ ਹੈ, ਮੇਰੇ ਯਾਦ ਨਹੀਂ ਰਹਿੰਦਾ ਜੀ। ਮੈਂ ਉਹ ਭੈਣ ਨੂੰ ਇੱਕੋ ਹੀ ਗੱਲ ਕਹੀ ਸੀ, ਮੈਂ ਕਿਹਾ ਸਭ ਤੋਂ ਵੱਡਾ ਦੁਨੀਆ 'ਤੇ ਡਾਕਟਰ ਕੌਣ ਹੈ? ਮੈਂ ਉਸ ਨੂੰ ਪੁੱਛਿਆ ਸੀ, ਉਹ ਕਹਿੰਦੀ ਪਰਮਾਤਮਾ। ਮੈਂ ਕਿਹਾ ਫਿਰ ਤੂੰ ਐਡੀ ਛੇਤੀ ਕਿਵੇਂ ਢੇਰੀ ਢਾਹ ਲਈ? ਠੀਕ ਆ ਵੀ ਡਾਕਟਰ ਹੁੰਦੇ ਆ, ਆਪਾਂ ਕਹਿੰਦੇ ਆ ਵੀ ਡਾਕਟਰ ਹੈਗੇ ਆ, ਇਲਾਜ ਵੀ ਹੈਗਾ, ਪਰ ਡਾਕਟਰ ਕਿਸੇ ਦੀ ਮੌਤ ਤਾਂ ਨਹੀਂ ਤੈਅ ਕਰ ਸਕਦੇ ਜੀ। ਮੌਤ ਤਾਂ ਪਰਮਾਤਮਾ ਨੇ ਤੈਅ ਕੀਤੀ ਹੈ, ਕਿੱਦੇ ਹੋਣੀ ਆ, ਕਦੋਂ ਹੋਣੀ ਆ, ਕਿਸੇ ਨੂੰ ਕੁਛ ਨਹੀਂ ਪਤਾ। ਦੁਨੀਆ 'ਤੇ ਕੌਤਕ ਹੁੰਦੇ ਆ, ਆਪਾਂ ਸਭ ਨੇ ਦੇਖੇ ਆ ਵੀ ਫਲਾਨੇ ਬੰਦੇ ਨੂੰ ਜਵਾਬ ਮਿਲਿਆ ਸੀ ਜੀ, ਉਹ ਤਾਂ ਹਜੇ ਜਿਉਂਦਾ ਫਿਰਦਾ ਹੈ ਨਾ, ਫਲਾਨੇ ਨੂੰ ਐਂ ਹੋਇਆ ਸੀ ਜਿਉਂਦੇ। ਮੈਂ ਕਿਹਾ ਤੁਸੀਂ ਬਹੁਤ ਛੇਤੀ ਢੇਰੀ ਢਾਹ ਲੈਂਦੇ ਹੋ, ਠੀਕ ਹੈ। ਫਿਰ ਮੈਂ ਉਹਨੂੰ ਕਿਹਾ, ਮੈਂ ਕਿਹਾ ਤੂੰ ਅੰਮ੍ਰਿਤਸਰ ਸਾਹਿਬ ਜਾ, ਉੱਥੋਂ ਜਲ ਲਿਆ। ਮੈਂ ਕਿਹਾ ਤੈਨੂੰ ਡਾਕਟਰਾਂ ਨੇ ਦਵਾਈ ਨਹੀਂ ਦਿੱਤੀ ਤੇਰੇ ਬੇਟੇ ਵਾਸਤੇ? ਕਹਿੰਦੀ ਨਹੀਂ ਦਿੱਤੀ। ਮੈਂ ਕਿਹਾ ਉੱਥੋਂ ਅੰਮ੍ਰਿਤਸਰ ਤੋਂ ਤੂੰ ਜਲ ਲੈ ਕੇ ਆ। ਮੈਂ ਪੀਂਦੀ ਹਾਂ, ਮੈਂ ਸਾਡੇ ਘਰੋਂ ਜਲ ਕਦੇ ਮੁੱਕਣ ਨਹੀਂ ਦਿੰਦੀ ਅੰਮ੍ਰਿਤਸਰ ਸਾਹਿਬ ਦਾ। ਡੇਲੀ ਪੀਣਾ ਮੈਂ, ਖਾਲੀ ਪੇਟ ਡੇਲੀ ਪੀਣਾ, ਮੈਂ ਉਹਨੂੰ ਦਵਾਈ ਸਮਝ ਕੇ ਪੀਂਦੀ ਹਾਂ ਅਤੇ ਪਰਮਾਤਮਾ ਦੀ ਕਿਰਪਾ ਹੈ। ਮੈਨੂੰ ਕਿਹਾ ਵੀ ਤੂੰ ਜਾ ਅੰਮ੍ਰਿਤਸਰ ਸਾਹਿਬ ਜਾ, ਉੱਥੋਂ ਮੈਂ ਕਿਹਾ ਤੂੰ ਵੀ ਕੇਨੀ ਲੈ ਲਈ, ਕੇਨੀ ਲੈ ਕੇ ਮੈਂ ਕਿਹਾ ਤੂੰ ਅੰਮ੍ਰਿਤਸਰ ਸਾਹਿਬ ਤੋਂ ਜਲ ਲੈ ਲਈ। ਮੈਂ ਕਿਹਾ ਜਿੱਥੇ ਵੀ ਅੰਦਰ ਮੱਥਾ ਟੇਕਦੇ ਆ ਉੱਥੇ ਮੈਂ ਕਿਹਾ ਜਲ ਵੀ ਦਿੰਦੇ ਨੇ, ਉੱਥੇ ਸਪੈਸ਼ਲ ਇੱਕ ਜਾਲੀ ਲੱਗੀ ਆ, ਉਹਦੇ ਵਿੱਚੋਂ ਭਰ ਭਰ ਲੋਕਾਂ ਨੂੰ ਕੇਨੀਆਂ ਪਾਣੀ ਦੀਆਂ ਦਿੱਤੀਆਂ ਜਾਂਦੀਆਂ ਅਤੇ ਉੱਥੋਂ ਚੂਲਾ ਪਾਣੀ ਦਾ ਲੈਂਦੇ ਵੀ ਆ ਲੋਕ। ਮੈਂ ਕਿਹਾ ਵੀ ਤੂੰ ਉੱਥੇ ਜਾ, ਉੱਥੋਂ ਜਾ ਕੇ ਤੂੰ ਉਹ ਜਲ ਲੈ ਕੇ ਆ, ਤੂੰ ਆਪਦੇ ਬੇਟੇ ਨੂੰ ਨਮਾ ਕੇ ਲੈ ਕੇ ਆਇਆ ਕਰ। ਜਦੋਂ ਤੈਨੂੰ ਟਾਈਮ ਲੱਗਦਾ ਅੰਮ੍ਰਿਤਸਰ ਸਾਹਿਬ ਜਾਇਆ ਕਰ, ਗੁਰੂ ਰਾਮਦਾਸ ਦੀ ਨਗਰੀ ਜਾ ਕੇ ਉੱਥੇ ਬੱਚੇ ਨੂੰ ਨਮਾ। ਮੈਂ ਕਿਹਾ ਤੇਰੇ ਬੱਚੇ ਦਾ ਵੀ ਦੁੱਖ ਟੁੱਟ ਜਾਣਾ, ਪਰਮਾਤਮਾ 'ਤੇ ਵਿਸ਼ਵਾਸ ਰੱਖ। ਸਾਡੇ ਟੁੱਟਿਆ, ਮੈਂ ਕਿਹਾ ਤੇਰਾ ਵੀ ਟੁੱਟੂਗਾ। ਅਤੇ ਮੈਂ ਕਿਹਾ ਵੀ ਉੱਥੋਂ ਤੂੰ ਆਪਣੇ ਬੱਚੇ ਨੂੰ ਜਿਹੜਾ ਜਲ ਆ ਉਹਨੂੰ ਡੇਲੀ ਛਕਾ। ਮੈਂ ਕਿਹਾ ਧੰਨ ਗੁਰੂ ਰਾਮਦਾਸ ਕਹਿ ਕੇ ਮੈਂ ਕਿਹਾ ਉਹਦਾ ਜਲ ਛਕਾ ਦਿਆ ਕਰ ਅਤੇ ਦਵਾਈ ਸਮਝ ਕੇ ਮੈਂ ਕਿਹਾ ਬੱਚੇ ਨੂੰ ਤੂੰ ਉਹ ਜਲ ਛਕਾਇਆ ਕਰ, ਕਿਹਾ ਕਰ ਵੀ ਗੁਰੂ ਰਾਮਦਾਸ ਡਾਕਟਰ ਨੇ ਅਤੇ ਮੈਂ ਉੱਥੋਂ ਦਵਾਈ ਲੈ ਕੇ ਆਈ ਹਾਂ ਮੇਰੇ ਬੱਚੇ ਵਾਸਤੇ। ਮੈਂ ਕਿਹਾ ਉਹ ਜਲ ਨੂੰ ਤੂੰ ਦਵਾਈ ਸਮਝ ਕੇ ਬੱਚੇ ਨੂੰ ਦੇਈ ਜਾ, ਮੈਂ ਕਿਹਾ ਤੇਰਾ ਬੱਚੇ ਨੂੰ ਕੁਛ ਵੀ ਨਹੀਂ ਹੁੰਦਾ, ਠੀਕ ਹੋ ਜੂ। ਨਾਲੇ ਖੁਦ ਉਹ ਮੰਨੀ ਆ, ਕਹਿੰਦੀ ਮੈਂ ਥੋੜ੍ਹੇ ਜਿਹੇ ਦਿਨ ਪਾਠ ਕੀਤਾ ਸੀ, ਕਹਿੰਦੀ ਮੈਨੂੰ ਚਮਤਕਾਰ ਹੋਣ ਲੱਗ ਗਏ ਸੀ ਮੇਰੇ ਨਾਲ ਵੀ ਬਹੁਤ ਵਧੀਆ। ਕਹਿੰਦੀ ਵੀ ਮੈਨੂੰ ਵੀ ਜਿਹੜੇ ਕੰਮ ਮੇਰੇ ਕੋਈ ਲਮਕਦੇ ਸੀ, ਕਹਿੰਦੀ ਉਹ ਬਣਨੇ ਸ਼ੁਰੂ ਹੋ ਗਏ ਸੀ ਇਹਦੇ। ਫਿਰ ਮੈਂ ਕਿਹਾ ਤੂੰ ਪਾਠ ਛੱਡਿਆ ਕਿਉਂ? ਉਹਨੇ ਛੱਡਤਾ ਸੀ ਪਾਠ। ਕਹਿੰਦੀ ਦੀਦੀ ਮੈਨੂੰ ਟਾਈਮ ਨਹੀਂ ਲੱਗਦਾ। ਮੈਂ ਕਿਹਾ ਇਹ ਤਾਂ ਗੱਲ ਗਲਤ ਆ ਜੀ। ਮੈਂ ਕਿਹਾ ਜਦੋਂ ਤੁਸੀਂ ਰੱਬ ਲਈ ਟਾਈਮ ਨਹੀਂ ਕੱਢ ਸਕਦੇ, ਫਿਰ ਤੁਸੀਂ ਕਰ ਕੀ ਸਕਦੇ ਹੋ? ਇਹਦਾ ਇੱਕ ਛੋਟਾ ਜਿਹਾ ਸ਼ਬਦ ਆ ਤੁਹਾਡੇ ਲਈ ਤਾਂ ਵੀ ਸਾਡੇ ਕੋਲੇ ਟਾਈਮ ਨਹੀਂ। ਟਾਈਮ ਕਿਉਂ ਨਹੀਂ ਜੀ? ਜਦੋਂ ਤੁਹਾਨੂੰ ਡਾਕਟਰ ਕਹਿ ਦਿੰਦੇ ਆ ਵੀ ਤੁਸੀਂ ਤਾਂ ਮਰ ਜਾਓਗੇ ਜੀ, ਤੁਸੀਂ ਆਹ ਕੰਮ ਨਹੀਂ ਕਰਨਾ, ਤੁਸੀਂ ਮੰਜੇ ਤੋਂ ਉੱਠਣਾ ਨਹੀਂ, ਫਿਰ ਵੀ ਮੈਂ ਕਿਹਾ ਮੰਜੇ 'ਤੇ ਬਹਿ ਹੀ ਜਾਂਦੇ ਹੋ ਡਰਦੇ ਮੌਤ ਤੋਂ। ਹਰ ਇੱਕ ਡਰਦਾ, ਡਰਦੇ ਮਾਰੇ ਫਿਰ ਮੰਜੇ ਤੋਂ ਪੈਰ ਨਹੀਂ ਲਾਉਂਦਾ, ਮਾੜਾ ਜਿਹਾ ਆਪਰੇਸ਼ਨ ਹੋ ਜੇ ਤੇ ਬੁੜੀਆਂ ਤੁਹਾਨੂੰ ਪਤਾ ਫਿਰ 4-4 ਮਹੀਨੇ ਮੰਜੇ ਤੋਂ ਨਹੀਂ ਉਤਰਦੀਆਂ, ਕਹਿ ਦਿੰਦੀਆਂ ਨਾ ਜੀ ਐ ਨਾ ਹੋ ਜੇ ਵੀ, ਫਿਰ ਵੀ ਤਾਂ ਡਰਦੀ ਹੀ ਹੋ, ਡਰਦੀ ਹੋ, ਸਾਰੇ ਡਰਦੇ ਹੋ, ਮੌਤ ਤੋਂ ਹਰ ਇੱਕ ਡਰਦਾ, ਠੀਕ ਹੈ। ਤੇ ਪਰ ਹੈ ਇਹ ਸੱਚਾਈ, ਪਤਾ ਨਹੀਂ ਲੋਕ ਕਿਉਂ ਡਰਦੇ ਆ। ਮੌਤ ਇੱਕ ਸੱਚਾਈ ਹੈ, ਸੱਚ, ਜਮਾਂ ਸੱਚ, ਹੋਰ ਕੁਛ ਝੂਠ ਹੋ ਸਕਦਾ, ਮੌਤ ਝੂਠ ਨਹੀਂ ਹੋ ਸਕਦੀ, ਕਿਉਂਕਿ ਇਨਸਾਨ ਜੋ ਆਇਆ ਉਹਨੇ ਜਾਣਾ ਵੀ ਹੈ ਜੱਗ ਤੋਂ, ਸਭ ਨੇ ਜਾਣਾ, ਇੱਥੇ ਰਹਿਣਾ ਕਿਸੇ ਨੇ ਨਹੀਂ ਗਾ। ਮੈਂ ਕਿਹਾ ਵੀ ਤੁਸੀਂ ਪਰਮਾਤਮਾ ਲਈ ਟਾਈਮ ਨਹੀਂ ਕੱਢਦੇ, ਬਿਜੀ ਹੁੰਦੇ ਹੋ, ਕਾਹ 'ਚ ਬਿਜੀ ਹੁੰਦੇ ਹੋ? ਮੈਂ ਕਿਹਾ ਤੁਸੀਂ ਇੱਕ ਰੋਟੀ ਬਣਾ ਕੇ ਖਾਂਦੇ ਹੋ, ਵੱਧ ਤੋਂ ਵੱਧ ਮਿਹਨਤ ਕਰਦੇ ਹੋ, ਕੋਈ ਬੰਦਾ ਦਿਹਾੜੀ ਕਰਦਾ ਹੈ, ਕੋਈ ਸਾਡੇ ਵਾਂਗੂ ਕੱਪੜਾ ਵੇਚਦਾ ਹੋਊ, ਕੋਈ ਕੁਛ ਵੇਚਦਾ, ਕੋਈ ਖਾਣਾ ਵੇਚਦਾ, ਸਾਰੇ ਮੈਂ ਕਹਿੰਦੀ ਹਾਂ ਵਧੀਆ ਗੱਲ ਆ, ਆਪਦੀ ਕਿਰਤ ਕਰਕੇ ਖਾਂਦੇ ਆ, ਕਿਸੇ ਦਾ ਖੋਹ ਕੇ ਨਹੀਂ ਖਾਂਦੇ। ਮਾੜਾ ਸਭ ਤੋਂ ਹੁੰਦਾ ਕਿਸੇ ਦਾ ਹੱਕ ਖਾਣਾ, ਖੋਹ ਕੇ ਖਾਣਾ, ਆਪਦੀ ਕਿਰਤ ਕਰਨ ਦਾ ਕੋਈ ਡਰ ਨਹੀਂ ਹੁੰਦਾ, ਕੋਈ ਮਿਹਣਾ ਨਹੀਂ ਹੁੰਦਾ। ਮੈਂ ਕਿਹਾ ਇਹ ਪਰਮਾਤਮਾ ਲਈ ਤੁਸੀਂ ਟਾਈਮ ਨਹੀਂ ਕੱਢਦੇ, ਰੱਬ ਦਾ ਤੁਸੀਂ ਨਾਮ ਨਹੀਂ ਲੈਂਦੇ, ਤੇ ਰੱਬ ਨੂੰ ਫਿਰ ਦੋਸ਼ ਕਿਉਂ ਦਿੰਦੇ ਹੁੰਦੇ ਹੋ? ਮੈਂ ਕਿਹਾ ਫਿਰ ਉਹਨੂੰ ਦੋਸ਼ ਵੀ ਨਾ ਦਿਆ ਕਰੋ, ਫਿਰ ਐਂ ਕਿਹਾ ਕਰੋ ਵੀ ਤਾਂ ਕਰਤੇ ਧਰਤੇ ਅਸੀਂ ਹਾਂ। ਫਿਰ ਪਰਮਾਤਮਾ ਨੂੰ ਮੈਂ ਕਿਹਾ ਬਲੇਮ ਨਾ ਕਰਿਆ ਕਰੋ। ਫਿਰ ਉਹ ਸਮਝੀ ਮੇਰੇ ਕਹੇ ਤੋਂ ਵਿਚਾਰੀ, ਸਮਝ ਗਈ ਉਹ। ਜਦੋਂ ਮੈਨੂੰ ਕਿਹਾ, ਮੈਂ ਕਿਹਾ ਪਾਠ ਕਰਨਾ ਪੈਣਾ ਤੈਨੂੰ, ਮੈਂ ਕਿਹਾ ਜਪਜੀ ਸਾਹਿਬ, ਚੌਪਈ ਸਾਹਿਬ ਕਰਨੇ ਹੀ ਪੈਣੇ ਆ, ਸੁੱਚਮ ਵੀ ਰੱਖਣੀ ਪੈਂਦੀ ਹੈ। ਸਭ ਤੋਂ ਵੱਧ ਵੀਰੇ ਮੈਂ ਉਹਨਾਂ ਨੂੰ ਕਹਿਣੀ ਆ ਵੀ ਜਿਹੜੇ ਮੇਰੇ ਵਾਂਗੂ ਰੋਗੀ ਆ ਰਹੀ ਹੈ ਹਨਾ, ਉਹਨਾਂ ਵਾਸਤੇ ਮੈਂ ਗੱਲ ਕਹਿਣੀ ਆ ਵੀ ਪਲੀਜ਼ ਤੁਸੀਂ ਪਾਠ ਜ਼ਰੂਰ ਕਰਿਆ ਕਰੋ। ਇਹ ਚੀਜ਼ ਵਹਿਮ 'ਚ ਨਾ ਪਿਆ ਕਰੋ ਵੀ ਹਾਂਜੀ ਮੈਥੋਂ ਸੁਨੇਹਾ ਨਹੀਂ ਉੱਠਿਆ ਗਿਆ, 7 ਵੱਜ ਗਏ ਜੀ, 8 ਵੱਜ ਗਏ, ਹੁਣ ਤਾਂ ਮੈਂ ਪਾਠ ਨਹੀਂ ਕਰ ਸਕਦਾ। ਦੇਖੋ ਰੱਬ ਦਾ ਨਾਮ ਜਪਣ ਲਈ ਕੋਈ ਟਾਈਮ ਨਹੀਂ ਹੁੰਦਾ, ਪਲੀਜ਼ ਤੁਸੀਂ ਬਹਾਨੇ ਨਾ ਭਾਲਿਆ ਕਰੋ, ਨਾਮ ਜਪੋ। ਜੇ ਤੁਸੀਂ 8 ਵਜੇ ਵੀ ਉੱਠਦੇ ਹੋ, 8 ਵਜੇ ਵੀ ਨਹਾ ਕੇ ਪਾਠ ਕਰੋ। ਜੇ ਤੁਸੀਂ 9 ਵਜੇ ਉੱਠਦੇ ਹੋ, 9 ਵਜੇ ਵੀ ਪਾਠ ਕਰੋ, ਪਰ ਪਾਠ ਲਾਜ਼ਮੀ ਕਰੋ, ਜਿਹੜੇ ਮਰਜ਼ੀ ਟਾਈਮ ਕਰੋ। ਜਿਹੜਾ 'ਚ ਰੱਬ ਨੇ ਹਿੰਮਤ ਪਾਈ ਆ, ਅੰਮ੍ਰਿਤ ਵੇਲੇ ਉੱਠ ਕੇ ਪਾਠ ਕਰੋ। ਤੰਦਰੁਸਤ ਨੇ ਹਨਾ, ਵਾਹਿਗੁਰੂ ਨੇ ਤਰੱਕੀਆਂ ਤੰਦਰੁਸਤੀਆਂ ਬਖਸ਼ੀਆਂ, ਉੱਠ ਸਕਦੇ ਆ ਸੁਨੇਹਾ ਹਨਾ, ਉਹ ਸੁਨੇਹਾ ਉੱਠ ਕੇ ਪਾਠ ਕਰੋ। ਜਿਹੜੇ ਨੂੰ ਭਾਈ ਕੋਈ ਪ੍ਰੋਬਲਮ ਹੈ, ਕੋਈ ਦੁੱਖ ਤਕਲੀਫ ਆ, ਤੋਂ ਨਹੀਂ ਉੱਠਿਆ ਜਾਂਦਾ, ਚਲੋ ਹੁੰਦੀਆਂ ਪ੍ਰੋਬਲਮਾਂ ਸਭ ਨੂੰ ਹੁੰਦੀਆਂ, ਮੈਂ ਸਮਝਦੀ ਹਾਂ, ਤਾਂ ਪਲੀਜ਼ ਉਦੋਂ ਪਾਠ ਕਰੋ, ਪਾਠ ਡੇਲੀ ਕਰੋ, ਜਿਵੇਂ ਮਰਜ਼ੀ ਕਰੋ। ਤੇ ਨਾਲੇ ਕਿਸੇ ਵਹਿਮ ਵੂਹਮ 'ਚ ਨਾ ਪਿਆ ਕਰੋ ਇਹਨਾਂ ਚੀਜ਼ਾਂ 'ਚ ਵੀ ਅੱਜ ਅਸੀਂ ਪਾਠ ਨਹੀਂ ਕਰ ਸਕਦੇ, ਐਂ ਹੋ ਗਿਆ ਜੀ, ਬਾਹ ਹੋ ਗਿਆ। ਖਾਸ ਕਰ ਮੈਂ ਬੀਬੀਆਂ ਨੂੰ ਕਹਿਣੀ ਆ, ਤੁਸੀਂ ਪਾਠ ਨਹੀਂ ਛੱਡਣਾ, ਪਾਠ ਤੁਸੀਂ ਕਰਨਾ ਹੀ ਕਰਨਾ। ਗੁਰੂ ਘਰ ਵੀ ਤੁਸੀਂ ਜਾਣਾ ਹੀ ਜਾਣਾ, ਜਿਹੜਾ ਜਾ ਸਕਦਾ ਗੁਰੂ ਘਰ ਡੇਲੀ ਜਾਓ, ਨਹੀਂ ਡੇਲੀ ਜਾਇਆ ਜਾਂਦਾ ਹਫ਼ਤੇ 'ਚ ਜਾਓ, 10 ਦਿਨਾਂ ਤੋਂ ਜਾਓ, ਪਰ ਗੁਰੂ ਘਰ ਲਾਜ਼ਮੀ ਜਾਓ। ਤੇ ਮਹੀਨੇ ਦੇ ਵਿੱਚ ਇੱਕ ਦਿਨ ਕੋਈ ਮਰਜ਼ੀ ਦਿਨ ਰੱਖ ਲਿਓ, ਕੋਈ ਮਰਜ਼ੀ ਮਹੀਨੇ ਵਿੱਚ ਇੱਕ ਦਿਨ ਪਲੀਜ਼ ਵੱਡੀ ਅਰਦਾਸ ਕਰਕੇ ਘਰੇ ਪ੍ਰਸ਼ਾਦ, ਕੜਾਹ ਪ੍ਰਸ਼ਾਦ ਜ਼ਰੂਰ ਵੰਡਿਆ ਕਰੋ। ਅਕਾਲ ਪੁਰਖ ਵਾਹਿਗੁਰੂ ਦਾ ਨਾਂ ਲੈ ਕੇ ਪ੍ਰਸ਼ਾਦ ਬਣਾ ਕੇ ਜ਼ਰੂਰ ਵੰਡਿਆ ਕਰੋ। ਜਿਹੜੇ ਦਿਨ ਮਰਜ਼ੀ ਤੁਸੀਂ ਸੰਡੇ ਟਾਈਮ ਲੱਗਦਾ ਸੰਡੇ, ਭਾਵੇਂ ਮਹੀਨੇ 'ਚ ਇੱਕ ਵਾਰੀ ਬਣਾ ਲਿਆ ਕਰੋ, ਮਹਾਰਾਜ ਦੇ ਨਾਮ ਦਾ ਜ਼ਰੂਰ ਵੰਡਿਆ ਕਰੋ। ਅਰਦਾਸ ਵੱਡੀ, ਚਲੋ ਛੋਟੀ ਤਾਂ ਕਰਦੇ ਰਹਿੰਦੇ ਆਪਾਂ ਕਈ ਵਾਰੀ, ਵੱਡੀ ਅਰਦਾਸ ਦਾ ਟਾਈਮ ਨਹੀਂ ਹੁੰਦਾ, ਵੱਡੀ ਅਰਦਾਸ ਜ਼ਰੂਰ ਕਰਿਆ ਕਰੋ। ਇੱਕ ਦਿਨ ਸਪੈਸ਼ਲ ਰੱਖ ਲਓ, ਕੜਾਹ ਪ੍ਰਸ਼ਾਦ ਬਣਾਇਆ, ਮਹਾਰਾਜ ਦੀ ਹਜ਼ੂਰੀ 'ਚ ਅਰਦਾਸ ਕੀਤੀ, ਫਿਰ ਕੰਮ। ਅਰਦਾਸ ਦੀ ਐਡੀ ਕੁ ਵੱਡੀ ਪਾਵਰ ਆ ਅਰਦਾਸ 'ਚ, ਤੁਸੀਂ ਸੋਚ ਨਹੀਂ ਸਕਦੇ, ਸੋਚ ਤੋਂ ਪਰੇ ਆ ਅਰਦਾਸ ਦੀ ਪਾਵਰ। ਕਰਕੇ ਦੇਖਿਓ ਦਿਲੋਂ ਕਿਤੇ, ਸਪੈਸ਼ਲੀ ਅਰਦਾਸ ਕਰਕੇ ਵੇਖਿਓ। ਅਰਦਾਸ ਐਸੀ ਚੀਜ਼ ਹੈ ਵੀ ਜਿਹੜੀ ਹਰ ਇੱਕ ਚੀਜ਼ ਨੂੰ ਵਿਗੜੇ ਕੰਮ ਬਣਾ ਦਿੰਦੀ ਹੈ ਤੁਹਾਡੇ।
ਇਹ ਪਰਖੀਆਂ ਹੋਈਆਂ ਗੱਲਾਂ, ਮੈਂ ਪਰਖੀਆਂ ਹੋਈਆਂ ਕਰਦੀ ਹਾਂ, ਊਂ ਤਾਂ ਮੈਂ ਕਰਦੀ ਨਹੀਂ ਹੁੰਦੀ ਗੱਲ। ਤੁਹਾਨੂੰ ਦੱਸਿਆ ਤਾਂ ਹੈ ਵੀ ਪੱਕੇ ਪੇਪਰ 'ਚੋਂ ਬੱਚਾ ਘਰੇ ਰਿਹਾ ਹੋਵੇ ਤੇ ਮਾੜਾ ਜਿਹਾ ਲੇਟ ਲਾੜਾ ਬੰਦਾ ਲੇਟ ਹੋ ਜੇ, ਉਹਨਾਂ ਨੂੰ ਵੜਨ ਨਹੀਂ ਦਿੰਦੇ ਜੂਨੀ ਦੇ ਵਿੱਚ। ਤੇ ਦੀਪੂ ਦਾ ਪੇਪਰ ਲਿਆ ਸੀ ਉਹਨਾਂ ਨੇ, ਹਾਲਾਂਕਿ ਸਾਰੇ ਪੇਪਰ ਬੱਚਿਆਂ ਦੇ ਖਤਮ ਹੋਣ ਵਾਲੇ ਸੀ, ਦੀਪੂ ਦਾ ਪੇਪਰ ਉਹਨਾਂ ਨੇ ਲਿਆ ਸੀ। ਅਰਦਾਸ ਦੀ ਪਾਵਰ ਸੀ ਉਹ, ਅਰਦਾਸ ਕੀਤੀ ਸੀ ਦੀਪੂ ਲਈ ਵੀ ਮਾਲਕਾ ਦਾ ਪੇਪਰ ਨਾ ਮਿਸ ਹੋਵੇ। ਸੋ ਅਰਦਾਸ 'ਤੇ ਯਕੀਨ ਕਰੋ, ਅਰਦਾਸ 'ਚ ਬਹੁਤ ਤਾਕਤ ਹੈ, ਬਹੁਤ ਜ਼ਿਆਦਾ। ਪਰ ਜਿੰਨਾ ਤੁਸੀਂ ਪਰਮਾਤਮਾ ਨਾਲ ਜੁੜੋਗੇ ਉਨੀ। ਪਰ ਪਲੀਜ਼ ਇਹ ਆਹ ਗੱਲਾਂ ਨਾ ਕਰਿਆ ਕਰੋ ਵੀ ਜੀ ਮੈਂ ਤਾਂ ਰੱਬ ਦਾ ਪਾਠ ਕਰਦਾ, ਮੈਨੂੰ ਤਾਂ ਬਾਣੀ ਪੜ੍ਹਦੇ ਨੂੰ ਸਾਲ ਹੋ ਗਿਆ, 2 ਸਾਲ ਹੋ ਗਿਆ, ਮੈਨੂੰ ਤਾਂ ਫਰਕ ਨਹੀਂ ਪਿਆ। ਇਹ ਕਿਤੇ ਹੋ ਸਕਦਾ ਵੀ ਤੁਸੀਂ ਬਾਣੀ ਪੜ੍ਹੀ ਹੋਵੇ ਤੁਹਾਨੂੰ ਫਰਕ ਨਾ ਪਵੇ? ਥੋੜ੍ਹੇ ਜਿਹੇ ਰੂਲ ਹੁੰਦੇ ਆ ਬਾਣੀ ਦੇ, ਉਹ ਤੁਹਾਨੂੰ ਅਪਣਾਉਣੇ ਪੈਂਦੇ ਆ। ਧੋਖਾ ਛੱਡਣਾ ਪੈਂਦਾ, ਕਿਸੇ ਦਾ ਖਾ ਕੇ ਮੁੱਕਰਨਾ ਉਹ ਛੱਡਣਾ ਪੈਂਦਾ, ਕਿਸੇ ਤੋਂ ਪੈਸਾ ਲੈ ਕੇ ਮੁੱਕਰਦੇ ਉਹ ਛੱਡਣਾ ਪੈਂਦਾ, ਚੁਗਲੀਆਂ ਠੱਗੀਆਂ ਸਭ ਛੱਡਣੀਆਂ ਪੈਂਦੀਆਂ। ਜੇ ਤੁਸੀਂ ਗੁਰੂ ਨਾਲ ਜੁੜਨਾ ਨਾ, ਗੁਰੂ ਦੇ ਬਣਨਾ, ਤਾਂ ਇਹ ਚੀਜ਼ਾਂ ਤੁਹਾਨੂੰ ਛੱਡਣੀਆਂ ਪੈਣੀਆਂ ਗੀਆਂ। ਕਿਸੇ ਦਾ ਈਰਖਾ ਨਹੀਂ ਕਰਨੀ, ਕਿਸੇ ਦਾ ਸ਼ਰੀਕਾ ਨਹੀਂ ਕਰਨਾ, ਕੋਈ ਬੰਦਾ ਚੜ੍ਹਾਈ ਕਰਦਾ ਉਹਨੂੰ ਦੇਖ ਕੇ ਮੱਚਣਾ ਨਹੀਂ ਹੈਗਾ ਗਾ। ਕੋਈ ਕੰਮ ਕਰਦਾ, ਮਿਹਨਤ ਕਰਦਾ, ਉਹਦੀ ਮਿਹਨਤ ਬੰਨੀ ਦੇਖਿਆ ਕਰੋ ਵੀ ਉਹ ਕਿੰਨੀ ਕਰ ਰਿਹਾ, ਬਟ ਉਹਦੇ ਪੈਸੇ ਤੁਹਾਨੂੰ ਦਿਸ ਜਾਂਦੇ, ਉਹਦੀ ਮਿਹਨਤ ਨਹੀਂ ਤੁਹਾਨੂੰ ਦਿਖਦੀ। ਅਗਲਾ ਕਹਿੰਦਾ ਫਲਾਨਾ ਬੰਦਾ ਜੀ ਪੁਲਿਸ 'ਚ ਆ, ਉਹਦੀ ਤਾਂ 70 ਆਉਂਦੀ ਹੈ, 60 ਆਉਂਦੀ ਹੈ। ਤੁਹਾਨੂੰ ਪਤਾ ਵੀ ਪੁਲਿਸ ਵਾਲਿਆਂ ਦੀ ਡਿਊਟੀ ਕਿੰਨੀ ਔਖੀ ਹੈ? 24 ਘੰਟੇ ਉਹਨਾਂ ਨੂੰ ਵਰਦੀ ਪਾ ਕੇ ਰੱਖਣੀ ਪੈਂਦੀ ਹੈ। ਜਿੱਥੇ ਡਿਊਟੀ ਲਾਤੀ ਉੱਥੇ ਖੜ੍ਹਨਾ ਪੈਂਦਾ। ਤਨਖਾਹਾਂ ਤਾਂ ਤੁਹਾਨੂੰ ਦਿਸ ਜਾਂਦੀਆਂ ਉਹਨਾਂ ਦੀਆਂ, ਫਲਾਣੇ ਦੀ ਇੰਨੀ ਤਨਖਾਹ ਹੈ, ਹੈ ਨਾ, ਪਰ ਤੁਹਾਨੂੰ ਉਹਨਾਂ ਦੇ ਦਰਦ ਦੀਂਹਦੇ ਆ? ਵਰਦੀਆਂ ਹੁੰਦੀਆਂ ਮੋਟੀਆਂ, ਉਹਨਾਂ 'ਚੋਂ ਸਮੈਲ ਆਉਣ ਲੱਗ ਜਾਂਦੀ ਹੈ, ਪਾ ਕੇ ਡਿਊਟੀ 'ਤੇ ਖੜ੍ਹਨਾ ਪੈਂਦਾ, ਫਿਰ ਜਾ ਕੇ ਕਿਤੇ ਤਨਖਾਹਾਂ ਪੈਂਦੀਆਂ। 30 ਦਿਨ ਬੰਦਾ ਕੰਮ ਕਰਦਾ, ਫਿਰ ਜਾ ਕੇ ਤਨਖਾਹ ਆਉਂਦੀ ਹੈ। ਦਿਨ ਦਾ 2000 ਹੀ ਬਣਿਆ, ਫਿਰ ਕਿੱਡੀ ਕੁ ਗੱਲ ਹੈ। ਜਿੱਥੇ ਜੀਅ ਕਰਦਾ ਉਹਨਾਂ ਦੀ ਵਿਚਾਰਿਆਂ ਦੀ ਡਿਊਟੀ ਲੱਗ ਜਾਂਦੀ ਹੈ। ਐਡੀਆਂ ਐਡੀਆਂ ਲੋਆਂ ਵਗਦੀਆਂ 'ਚ ਵੀ ਉਹ ਖੜ੍ਹੇ ਰਹਿੰਦੇ ਆ। ਇੰਨੀ ਸੇਕ 'ਚ ਤੁਸੀਂ 2 ਮਿੰਟ ਨਹੀਂ ਖੜ੍ਹਦੇ ਹੋ, ਫਿਰ ਵੀ ਡਿਊਟੀ 'ਤੇ ਉਹਨਾਂ ਨੇ ਖੜ੍ਹਨਾ ਹੁੰਦਾ, ਭਾਵੇਂ ਉੱਥੇ ਟੁੱਟੀ ਕਿੱਕਰ ਆ, ਚਾਹੇ ਕੁਛ ਵੀ, ਉਹਨਾਂ ਨੇ ਖੜ੍ਹਨਾ। ਸੇਮ ਪ੍ਰੋਸੈਸ ਫੌਜੀਆਂ ਦਾ। ਅਗਲਾ ਉਹਨਾਂ ਦਾ ਫਲਾਨਾ ਫੌਜੀ ਆ, ਢੇਰ ਪੈਸੇ ਲੈ ਕੇ ਆ ਗਿਆ। ਕਿਸੇ 'ਤੇ ਅੱਖ ਨਾ ਰੱਖਿਆ ਕਰੋ, ਆਪਣੇ ਆਪ 'ਤੇ ਅੱਖ ਰੱਖੋ, ਆਪਣੇ ਰੱਬ 'ਤੇ ਅੱਖ ਰੱਖੋ। ਤੇ ਤੁਹਾਨੂੰ ਪਤਾ ਉਹ ਫੌਜੀ ਫੈਮਿਲੀ ਤੋਂ ਦੂਰ ਰਿਹਾ ਹੁੰਦਾ। ਮੇਰੇ ਪਾਪਾ ਆਪਦੇ ਫੌਜੀ, ਆਪ ਦੱਸਦੇ ਆ ਵੀ ਸਾਨੂੰ ਕੀ ਕੀ ਸੰਘਰਸ਼ ਕਰਨੇ ਪੈਂਦੇ ਆ। ਬਰਫਾਂ 'ਚ ਉਹ ਖੜ੍ਹੇ ਰਹਿੰਦੇ ਆ, ਤੱਤਾ ਪਾਣੀ ਕਰ ਕਰ ਉਹ ਵਿਚਾਰੇ ਬਰਫ਼ ਖੋਰ ਖੋਰ ਉਹ ਨਹਾਉਂਦੇ ਆ, ਬਰਫ਼ ਖੋਰ ਕੇ ਪਾਣੀ ਪੀਂਦੇ ਆ। ਉਹਨਾਂ ਦੀਆਂ ਤਕਲੀਫਾਂ ਦੇਖਿਆ ਕਰੋ, ਤਨਖਾਹਾਂ ਨਾ ਦੇਖਿਆ ਕਰੋ। ਮੈਂ ਆਪ ਹੁਣ ਬਿਜ਼ਨਸ 'ਚ ਪਈ ਹਾਂ, ਮੈਨੂੰ ਹੁਣ ਪਤਾ ਲੱਗਿਆ ਵੀ ਪਹਿਲਾਂ ਤਾਂ ਖੈਰ ਮੈਨੂੰ ਵੀ ਘੱਟ ਪਤਾ ਸੀ, ਹੁਣ ਪਤਾ ਲੱਗਦਾ ਵੀ ਮਿਹਨਤ ਕਿੰਨੀ ਆ। ਬੰਦਾ ਸੌਂ ਨਹੀਂ ਸਕਦਾ ਚੱਜ ਨਾਲ। ਚਲ ਅਸੀਂ ਤਾਂ ਫਿਰ ਵੀ ਆਪਦੇ ਘਰੇ ਕੰਮ ਕਰਦੇ ਹਾਂ, ਜਿਹੜੇ ਘਰ ਛੱਡ ਕੇ ਕੰਮ ਕਰਦੇ ਆ ਉਹਨਾਂ ਲਈ ਤਾਂ ਬਹੁਤ ਟਫ ਆ ਇਹ ਚੀਜ਼ਾਂ, ਬਹੁਤ ਔਖੀਆਂ ਇਹ ਚੀਜ਼ਾਂ। ਤਨਖਾਹਾਂ 'ਤੇ ਨਾ ਜਾਇਆ ਕਰੋ, ਅਗਲੇ ਦੀ ਮਿਹਨਤ 'ਤੇ ਜਾਇਆ ਕਰੋ। ਦੇਖੋ ਜਿਹਨੂੰ ਦਿੰਦਾ ਪਰਮਾਤਮਾ ਦਿੰਦਾ। ਸਰਕਾਰੀ ਡਿਊਟੀ ਮਿਲਦੀ ਆ, ਪਰਮਾਤਮਾ ਦਵਾਉਂਦਾ। ਕੋਈ ਪ੍ਰਾਈਵੇਟ ਬੰਦਾ ਕੰਮ ਕਰਦਾ, ਉਹਦੇ 'ਚ ਬਰਕਤਾਂ ਵੀ ਪਰਮਾਤਮਾ ਪਾਉਂਦਾ। ਆਪਾਂ ਆਪਣੇ ਹੱਥ 'ਚ ਕੁਛ ਵੀ ਨਹੀਂ ਹੈਗਾ, ਆਪਣੇ ਹੱਥ 'ਚ ਰੱਬ ਦਾ ਨਾਮ ਲਓ ਬਸ।
ਵਾਹਿਗੁਰੂ ਦਾ ਨਾਮ ਲਵੋ, 24 ਘੰਟੇ ਰੱਬ ਨਾਲ ਜੁੜੋ, ਪਾਠ ਜ਼ਰੂਰ ਕਰੋ, ਚਾਹੇ ਤੁਹਾਡੇ ਦੋ ਸਾਹ ਹੈ ਸਰੀਰ 'ਚ, ਦੋ ਵੀ ਸਾਹ ਨਾ, ਫਿਰ ਵੀ ਪਾਠ ਜ਼ਰੂਰ ਕਰਿਓ, ਪਾਠ ਨਹੀਂ ਛੱਡਣਾ। ਮੈਂ ਛੱਡਿਆ ਨਹੀਂ, ਮੈਂ ਮਹਾਰਾਜ ਨੂੰ ਜਾ ਜਾਣ ਕੇ ਕਹਿਣੀ ਆ, ਆਪਰੇਸ਼ਨ ਹੋਏ 'ਚ ਵੀ ਮੈਂ ਪਾਠ ਨਹੀਂ ਛੱਡਿਆ। ਜਿੱਦਣ ਆਪਰੇਸ਼ਨ ਹੋਇਆ ਸੀ ਉੱਦਣ ਪਾਠ ਕਰਕੇ ਗਈ ਸੀ ਅਤੇ ਅਗਲੇ ਦਿਨ 10 ਵਜੇ ਉੱਠੀ ਸੀ ਮੈਂ, 10 ਵਜੇ ਮੇਰੀ ਸੁੰਨ ਲਈ ਸੀ, ਸਮਾਰ ਕੇ ਸੁੰਨ ਮੈਨੂੰ 10 ਕੁ ਵਜੇ ਸੁਰਤ ਜਿਹੀ ਆਈ ਹੈ। ਉਦੋਂ ਵੀ ਮੈਂ ਦੀਪੂ ਨੂੰ ਕਹਿ ਤਾ ਵੀ ਦੀਪੂ ਮੈਨੂੰ ਮੋਬਾਇਲ ਦੇ ਵਿੱਚੋਂ ਪਾਠ ਕੱਢ ਕੇ ਦੇ। ਉੱਦਣ ਵੀ ਗੁਟਕਾ ਸਾਹਿਬ ਮੈਂ ਹੋਸਪਿਟਲ 'ਚ ਨਹੀਂ ਲੈ ਕੇ ਗਈ, ਕਿਉਂਕਿ ਮੈਨੂੰ ਆਂਦਾ ਵੀ ਕੁਛ ਜੂਠੀ ਜਗ੍ਹਾ ਨਾ ਹੋਵੇ, ਜੂਠੀ ਥਾਂ 'ਚ ਨਾ ਲੱਗ ਜੇ। ਫਿਰ ਮੈਂ ਦੀਪੂ ਤੋਂ ਮੋਬਾਇਲ 'ਚ ਕਢਾ ਕੇ ਪਾਠ ਕਰਿਆ। ਹਸਪਤਾਲ 'ਚ ਪਈ ਨੇ ਵੀ ਕਰਿਆ, ਪਈ ਨੇ ਮੂੰਹ 'ਤੇ ਦੀਪੂ ਨੂੰ ਕਿਹਾ ਮੇਰੇ ਕੱਪੜਾ ਫੇਰ ਦੇ, ਹੱਥ ਸਾਫ਼ ਕਰਵਾ ਦੇ, ਫਿਰ ਵੀ ਪਾਠ ਕਰਿਆ। 3 ਦਿਨ ਹੋਸਪਿਟਲ 'ਚ ਰਹੀ ਹਾਂ, 3 ਦਿਨ ਪਾਠ ਕਰਦੀ ਰਹੀ ਹਾਂ, ਪਾਠ ਨਹੀਂ ਛੱਡਿਆ। ਸੋ ਬਹਾਨੇ ਨਾ ਲੱਭਿਆ ਕਰੋ ਵੀ ਮੈਥੋਂ ਐ ਨਹੀਂ ਹੁੰਦਾ, ਐ ਨਹੀਂ ਹੁੰਦਾ। ਸਭ ਲਈ ਟਾਈਮ ਨਿਕਲਿਆ ਹੁੰਦਾ ਜਦੋਂ ਕੋਈ ਬਿਪਤਾ ਪੈ ਜਾਂਦੀ ਹੈ। ਬਸ ਬਹਾਨੇ ਹੁੰਦੇ ਆ, ਬਹਾਨੇ ਮਾਰਨੇ ਛੱਡੋ, ਬਹਾਨੇ ਨਾ ਮਾਰਿਆ ਕਰੋ। ਅਕਾਲ ਪੁਰਖ ਵਾਹਿਗੁਰੂ ਨਾਲ ਜਦੋਂ ਬੰਦਾ ਅਸਲੀ ਜੁੜ ਜਾਂਦਾ ਨਾ, ਉਹ ਤੋਂ ਪਤਾ ਲੱਗਦਾ ਵੀ ਬਾਣੀ ਚੀਜ਼ ਕੀ ਹੈ, ਪਰਮਾਤਮਾ ਚੀਜ਼ ਕੀ ਹੈ। ਓਨਾ ਚਿਰ ਤਾਂ ਗੱਲਾਂ ਹੀ ਹੁੰਦੀਆਂ, ਕੁਛ ਨਹੀਂ ਹੁੰਦਾ ਜੀ, ਐ ਨਹੀਂ ਹੁੰਦਾ ਜੀ, ਬਾਹ ਨਹੀਂ ਹੁੰਦਾ। ਮੈਂ ਤਾਂ ਨਹੀਂ ਹੋਰ ਬਾਰੇ ਜਾਣਦੀ ਵੀ ਕਿਉਂ ਨਹੀਂ ਹੁੰਦਾ, ਮੈਨੂੰ ਤਾਂ ਖੁਦ ਮੇਰਾ ਪਤਾ ਵੀ ਹਾਂ ਸਬਰ ਸਾਡਾ ਜ਼ਰੂਰ ਲੰਬਾ ਸੀ, ਪਰਮਾਤਮਾ ਨੇ ਪ੍ਰੀਖਿਆ ਸਾਡੀ ਬਹੁਤ ਲੰਬੀ ਲਈ ਸੀ, ਪਰ ਅੱਜ ਪਰਮਾਤਮਾ ਨੇ ਘਾਟ ਹੀ ਨਹੀਂ ਛੱਡੀ ਕਾਸੇ ਦੀ, ਸਭ ਕੁਛ ਹੀ ਦੇਤਾ ਪਰਮਾਤਮਾ ਨੇ। ਸਬਰ ਜ਼ਰੂਰੀ ਹੈ, ਜੇ ਤੁਹਾਡੇ ਕੋਲ ਸਬਰ ਹੈ ਨਹੀਂ ਤਾਂ ਤੁਸੀਂ ਕੁਛ ਵੀ ਨਹੀਂ ਪਾ ਸਕਦੇ ਜ਼ਿੰਦਗੀ 'ਚ। ਸਬਰ ਅਤੇ ਮਿਹਨਤ ਦੋ ਚੀਜ਼ਾਂ ਤਾਂ ਜ਼ਰੂਰੀ ਹੈ ਲਾਈਫ ਦੇ ਵਿੱਚ, ਫਿਰ ਜਾ ਕੇ ਸਾਰਾ ਕੁਛ ਬਣ ਜਾਂਦਾ। ਅਤੇ ਆਪਦਾ ਹੌਸਲਾ ਨਾ ਉਹਨੂੰ ਨਾ ਸਿੱਟਿਆ ਕਰੋ, ਹੌਸਲਾ ਸਿੱਟ ਕੇ ਤੁਸੀਂ ਕੁਛ ਵੀ ਨਹੀਂ ਕਰ ਸਕਦੇ। ਵਾਧੂ ਗੋਲੀਆਂ ਹੀ ਖਾਓਗੇ, ਉਹਦੇ ਕੋਲੇ ਵਗ ਜਾਓਗੇ, ਡਾਕਟਰ 4 ਗੋਲੀਆਂ ਦੇ ਦੂ, ਡੱਕ ਕੇ ਸੌਂ ਜਾਓਗੇ, ਕੁਛ ਨਹੀਂ ਹੋਣਾ, ਪ੍ਰੋਬਲਮ ਸੇਮ ਸਾਹਮਣੇ ਫੇਰ ਆ ਜਾਣੀ ਹੈ। ਸੰਸਾਰ ਦੇ ਵਿੱਚ ਜਨਮ ਲੈਤਾ ਆਪਾਂ, ਸਾਰਾ ਕੁਛ ਆਪਾਂ ਨੂੰ ਭੁਗਤਣਾ ਪੈਂਦਾ, ਮਾੜਾ ਚੰਗਾ ਸਭ ਦੇਖਣਾ ਪੈਂਦਾ, ਸਮਾਂ ਮਾੜਾ ਵੀ ਨਿਕਲ ਜਾਂਦਾ। ਜੇ ਤੁਸੀਂ 24 ਘੰਟੇ ਚੰਗਾ ਭਾਲੋਗੇ, ਚੰਗੇ ਦੇ ਨਾਲ ਮਾੜਾ ਵੀ ਹੁੰਦਾ। ਮਾੜੇ ਅਤੇ ਚੰਗੇ ਦਾ ਮਤਲਬ ਆਪ ਹੀ ਸਮਝ ਲਓ ਵੀ ਪਰਮਾਤਮਾ ਨੇ ਕਿਉਂ ਮਾੜਾ ਚੰਗਾ ਰੱਖਿਆ ਹੋਇਆ। ਮਾੜੇ ਸਮੇਂ 'ਚ ਵੀ ਉਹ ਪਾ ਲੈਂਦਾ ਅਤੇ ਕੱਢ ਲੈਂਦਾ, ਚੰਗੇ ਸਮੇਂ 'ਚ ਵੀ ਉਹ ਪਾ ਦਿੰਦਾ। ਵਿਸ਼ਵਾਸ ਰੱਖੋ, ਵਿਸ਼ਵਾਸ ਨਹੀਂ ਹੁੰਦਾ ਤੁਹਾਡਾ ਕਿਸੇ ਵੀ ਚੀਜ਼ 'ਤੇ। ਦੋ ਦਿਨ ਰੱਬ ਨੂੰ ਮੰਨ ਕੇ ਤੀਜੇ ਦਿਨ ਰੱਬ ਨਾਲ ਲੜਨ ਬਹਿ ਜਾਂਦੇ ਹੋ ਵੀ ਸਾਨੂੰ ਤਾਂ ਆਹ ਨਹੀਂ ਦਿੱਤਾ ਤੂੰ, ਆਹ ਨਹੀਂ ਹੋਇਆ, ਵਾਹ ਨਹੀਂ ਹੋਇਆ, ਮੈਂ ਨਹੀਂ ਰੱਬ ਨੂੰ ਮੰਨਦਾ, ਮੈਂ ਨਹੀਂ ਗੁਰੂ ਘਰ ਜਾਂਦਾ। ਇਹ ਗੱਲਾਂ ਠੀਕ ਨਹੀਂ ਹੁੰਦੀਆਂ। ਵਾਹਿਗੁਰੂ ਨੂੰ ਮੰਨਣਾ ਹੈ, ਵਾਹਿਗੁਰੂ 'ਤੇ ਛੱਡੋ ਸਾਰਾ ਕੁਛ ਦਿੱਤਾ, ਤੁਸੀਂ ਆਪਦੀਆਂ ਟੈਨਸ਼ਨਾਂ ਚੱਕੀ ਬੈਠੇ ਹੋ, ਦੋਸ਼ ਰੱਬ ਨੂੰ। ਕੁਛ ਕੁ ਤਾਂ ਵਾਹਿਗੁਰੂ 'ਤੇ ਛੱਡ ਦਿਆ ਕਰੋ ਨਾ। ਬਸ ਐਂ ਕਹਿ ਦਿਆ ਕਰੋ ਵੀ ਕੋਈ ਗੱਲ ਨਹੀਂ, ਜੋ ਪਰਮਾਤਮਾ ਨੂੰ ਮਨਜ਼ੂਰ ਆ ਹੋ ਜੂ। ਤੁਸੀਂ ਮਿਹਨਤ ਕਰਦੇ ਰਹੋ, ਸਬਰ ਰੱਖੋ, ਬਾਕੀ ਰੱਬ 'ਤੇ ਛੱਡੋ ਸਾਰੀਆਂ। ਕਹਿ ਦਿਆ ਕਰੋ ਕੋਈ ਗੱਲ ਨਹੀਂ, ਪਰਮਾਤਮਾ ਆਪੇ ਦੇਖੂਗਾ, ਆਪੇ ਕਰੂ ਪਰਮਾਤਮਾ, ਕੋਈ ਗੱਲ ਨਹੀਂ, ਉਹ ਦੇਣ ਵਾਲਾ ਉਹ ਹੋਣ ਵਾਲਾ।
ਰੱਬ ਨਾਲ ਜੁੜ ਜਾਓ ਚੁੱਪ ਕਰਕੇ, ਉਹਦਾ ਨਾਮ ਲਈ ਜਾਓ, ਬਾਕੀ ਸਾਰੀਆਂ ਟੈਨਸ਼ਨਾਂ ਵਾਹਿਗੁਰੂ ਨੂੰ ਦਿਓ, ਜਿਹੜੀਆਂ ਤੁਹਾਡੀਆਂ ਟੈਨਸ਼ਨਾਂ ਉਹ ਪਰਮਾਤਮਾ ਨੂੰ ਦੇ ਦਿਓ। ਆਪੇ ਸਾਂਭ ਲੂ ਉਹ, ਸਾਂਭਣ ਵਾਲਾ, ਆਪੇ ਬਣਾਊ ਤੁਹਾਡੀਆਂ ਵਿਗੜੀਆਂ ਵੀ। ਸਬਰ ਸੰਤੋਖ ਰੱਖਿਓ, ਕੰਮ ਤੁਹਾਡੇ ਵਿਗੜੇ ਬਣਨਗੇ। ਡਰਿਆ ਨਾ ਕਰੋ, ਬਾਹਲੀ ਛੇਤੀ ਢੇਰੀ ਢਾਹ ਜਾਂਦੇ ਹੋ, ਢਾਇਆ ਨਾ ਕਰੋ। ਜ਼ਿੰਦਗੀ 'ਚ ਜੇ ਤੁਹਾਡੇ ਦੁੱਖ ਹੈ ਤਾਂ ਫਿਰ ਇੱਕ ਦਿਨ ਸੁੱਖ ਵੀ ਆ ਜਾਣਗੇ, ਸਮਝ ਗਏ? ਥੋੜ੍ਹਾ ਹੱਸਿਆ ਕਰੋ, ਥੋੜ੍ਹਾ ਮਸਤ ਵੀ ਰਿਹਾ ਕਰੋ, ਥੋੜ੍ਹਾ ਇੰਜੋਏ ਵੀ ਜ਼ਿੰਦਗੀ 'ਚ ਕਰਿਆ ਕਰੋ। ਇਕੱਲੀਆਂ ਟੈਨਸ਼ਨਾਂ ਚੱਕ ਹੀ ਨਾ ਤੁਰੇ ਫਿਰਦੇ ਰਿਹਾ ਕਰੋ, ਮਾੜਾ ਮੋਟਾ ਹੱਸਣਾ ਵੀ ਸਿੱਖ ਲਓ, ਕੋਈ ਬਹਾਨੇ ਭਾਲ ਲਿਆ ਕਰੋ। ਮੈਂ ਤੇ ਦੀਪੂ ਦੋਨੇ ਚੌੜ ਕਰਨ ਲੱਗ ਜਾਂਦੇ ਹਾਂ, ਅਸੀਂ ਬਹੁਤ ਖੁਸ਼ ਹੋ ਜਾਂਦੇ ਹਾਂ। ਕਦੇ ਕਦੇ ਖੁਸ਼ ਹੋਏ ਅਸੀਂ ਵੀਡੀਓ ਵੀ ਬਣਾਉਣ ਲੱਗ ਜਾਂਦੇ ਹੁੰਦੇ ਹਾਂ। ਮੈਂ ਕਹਿ ਦਿੰਦੀ ਹਾਂ ਵੀ ਚਲੋ 2 ਮਿੰਟ ਆਪਾਂ ਇੰਜੋਏ ਕਰਦੇ ਹਾਂ ਲਾਈਫ 'ਚ, ਪਤਾ ਨਹੀਂ ਕਦੋਂ ਰੱਬ ਦੇ ਘਰੋਂ ਬੁਲਾਵਾ ਆ ਜੇ, ਕਿਹੜੇ ਟਾਈਮ ਦੀ ਰੋਟੀ ਆਪਣੇ ਕਰਮਾਂ 'ਚ ਨਹੀਂ ਲਿਖੀ, ਆਪਾਂ ਨੂੰ ਕੁਛ ਨਹੀਂ ਪਤਾ। ਸੋ ਹੱਸਣਾ ਖੇਡਣਾ ਵੀ ਜ਼ਰੂਰੀ ਆ, ਟਾਈਮ ਕੱਢਿਆ ਕਰੋ ਆਪਣੇ ਲਈ, ਆਪਣੀ ਫੈਮਿਲੀ ਦੇ ਵਿੱਚ ਥੋੜ੍ਹਾ ਬਹੁਤਾ ਹੱਸਿਆ ਕਰੋ, ਜ਼ਿੰਦਗੀ ਸੁਖਾਲੀ ਹੋ ਜਾਣੀ ਹੈ। ਸੋ ਵੀਡੀਓ ਮੇਰੀ ਲੰਬੀ ਹੋ ਜਾਂਦੀ ਹੈ, ਬਣਾਉਣੀ ਮੈਂ ਛੋਟੀ ਜਿਹੀ, ਕਿਉਂਕਿ ਫਿਰ ਫੋਨ ਡਾਊਨਲੋਡ ਨਹੀਂ ਕਰਦਾ ਜੀ, ਫੋਨ 'ਚ ਪ੍ਰੋਬਲਮ ਆ ਜਾਂਦੀ ਹੈ। ਸੋ ਆਪ ਸਭ ਨੂੰ ਸੱਚੇ ਪਾਤਸ਼ਾਹ ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀ ਆਪ ਨੂੰ ਚੜ੍ਹਦੀ ਕਲਾ 'ਚ ਰੱਖਣ, ਆਪਦੇ ਘਰੇ ਤੰਦਰੁਸਤੀਆਂ, ਤਰੱਕੀਆਂ। ਜੋ ਵੀ ਭੈਣ ਭਰਾ ਮੇਰਾ ਬਿਮਾਰ ਹੈ, ਹੇ ਸੱਚੇ ਪਾਤਸ਼ਾਹ ਗੁਰੂ ਰਾਮਦਾਸ ਮਹਾਰਾਜ ਉਹਨੂੰ ਜਲਦੀ ਤੋਂ ਜਲਦੀ ਠੀਕ ਕਰ। ਜਿਨ੍ਹਾਂ ਦੇ ਘਰੇ ਜੋ ਪ੍ਰੋਬਲਮ ਆਈਆਂ, ਗੁਰੂ ਮਹਾਰਾਜ ਉਹਨਾਂ ਨੂੰ ਜਲਦੀ ਜਲਦੀ ਠੀਕ ਕਰੋ ਜੀ। ਇਹੀ ਅਰਦਾਸ ਹੈ ਜੀ, ਇਹੀ ਅਰਦਾਸ ਕਰਦੇ ਹਾਂ ਤੇ ਕਰਦੇ ਰਹਿਣਾ। ਸੋ ਆਪ ਸਭ ਨੂੰ ਮੇਰੇ ਵੱਲੋਂ ਮਨਜੀਤ ਕੌਰ ਮਾਨ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਸੱਚੇ ਪਾਤਸ਼ਾਹ ਵਾਹਿਗੁਰੂ ਤੁਹਾਨੂੰ ਖੁਸ਼ ਰੱਖੇ।